ਪਿਛਲੇ 3 ਸਾਲਾਂ ਦੇ ਦੌਰਾਨ ਇਹ ਸਰਕਾਰ ਵੱਲੋਂ ਨਾ ਤਾਂ ਨੌਜਵਾਨੀ ਨੂੰ ਰੁਜ਼ਗਾਰ ਦਿੱਤਾ ਗਿਆ, ਨਾ ਕਿਸੇ ਵੀ ਹੋਰ ਖੇਤਰ ਦੇ ਵਿੱਚ ਕੋਈ ਇਸ ਤਰ੍ਹਾਂ ਦੀ ਉਪਲਬਧੀ ਰਹੀ ਹੈਗੀ ਆ ਕਿ ਇਹ ਸਰਕਾਰ ਦੀ ਲੋਕ ਵਾਹ ਵਾਹ ਕਰਦੇ। ਪਰ ਲੋਕਾਂ ਦੀ ਆਵਾਜ਼ ਦਬਾਉਣ ਦੇ ਲਈ ਆ ਜਿਹੜਾ ਪਿਛਲੇ ਸਮੇਂ ਤੋਂ ਆ ਜਿਹੜੇ ਪੁਲਿਸ ਪ੍ਰਸ਼ਾਸਨ ਦੇ ਦੰਦ ਆ ਜਿਹੜੇ ਉਹ ਤਿੱਖੇ ਕੀਤੇ ਜਾ ਰਹੇ ਹੈਗੇ ਆ। ਤੇ ਇਸੇ ਤਹਿਤ ਆ ਜਿਹੜਾ ਹੁਣ ਹਰ ਤੀਜੇ ਦਿਨ ਇਹ ਘਟਨਾਵਾਂ ਸਾਡੇ ਸਾਹਮਣੇ ਆ ਰਹੀਆਂ ਕਿ ਘਰਾਂ ਦੇ ਵਿੱਚੋਂ ਨੌਜਵਾਨਾਂ ਨੂੰ ਚੱਕਿਆ ਜਾ ਰਿਹਾ, ਪੁਲਿਸ ਹਿਰਾਸਤ ਦੇ ਵਿੱਚ ਉਹਨਾਂ ਦੀ ਮੌਤ ਹੋ ਰਹੀ ਆ। ਕਈ ਵਾਰੀ ਆ ਜਿਹੜੀ ਉਹਨਾਂ ਦੀ ਮੌਤ ਆ ਜਿਹੜੀ ਉਹ ਜੇਲ੍ਹ ਦੇ ਅੰਦਰ ਹੋ ਰਹੀ ਆ। ਇਸ ਤਰ੍ਹਾਂ ਦਾ ਮਾਹੌਲ ਆ ਜਿਹੜਾ ਪੰਜਾਬ ਦੇ ਵਿੱਚ ਦੇਖਣ ਨੂੰ ਮਿਲ ਰਿਹਾ ਹੈਗਾ। ਮਤਲਬ ਕਾਲਾ ਦੌਰ ਆ ਜਿਹੜਾ ਇਸ ਟਾਈਮ ਪੰਜਾਬ ਹੰਢਾ ਰਿਹਾ ਹੈਗਾ। ਅੱਜ ਇਸ ਟਾਈਮ ਅਸੀਂ ਪਿੰਡ ਪੰਜਗਰਾਈਂ ਕਲਾਂ ਖੜੇ ਹੋਏ ਆ। ਇੱਥੇ ਪੁਲਿਸ ਚੌਂਕੀ ਆ ਤੇ ਇੱਥੇ ਮਜ਼ਦੂਰਾਂ ਕਿਸਾਨਾਂ ਨੇ ਰਲ ਕੇ ਜਿਹੜਾ ਉਹ ਧਰਨਾ ਪ੍ਰਦਰਸ਼ਨ ਕੀਤਾ। ਤੇ ਤੁਹਾਨੂੰ ਦੱਸ ਦਈਏ ਕਿ ਮਾਮਲਾ ਇਹ ਹੈਗਾ ਕਿ ਇੱਥੇ ਇੱਕ ਨੌਜਵਾਨ ਜੀਵਨ ਸਿੰਘ ਵਾਲੇ ਦਾ, ਉਸ ਨੂੰ ਆ ਜਿਹੜਾ ਪਿਛਲੇ ਦਿਨੀ ਹਿਰਾਸਤ ਦੇ ਵਿੱਚ ਲਿਆ ਗਿਆ ਤੇ 26 ਤਰੀਕ ਦੀ ਉਸ ਨੌਜਵਾਨ ਦੀ ਜਿਹੜੀ ਉਹ ਮੌਤ ਹੋ ਚੁੱਕੀ ਹੈ ਤੇ ਹਾਲ ਤੀਕ ਵੀ ਹੈ ਜਿਹੜਾ ਉਸ ਨੌਜਵਾਨ ਦਾ ਸੰਸਕਾਰ ਨਹੀਂ ਕੀਤਾ ਗਾ। ਜਥੇਬੰਦੀਆਂ ਅੱਜ ਇੱਥੇ ਪਹੁੰਚੀਆਂ ਹੋਈਆਂ, ਕੀ ਮਾਮਲਾ ਹੈਗਾ, ਕੀ ਗੱਲਬਾਤ ਹੋਈ ਹੈ, ਸਾਡੇ ਨਾਲ ਮਜ਼ਦੂਰ ਆਗੂ ਮੌਜੂਦ ਨੇ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ੍ਰੀ ਅਕਾਲ ਜੀ।
ਅੱਛਾ ਬਾਈ ਜੀ, ਕੀ ਹੈਗਾ ਮਾਮਲਾ ਪੂਰੇ ਦਾ ਪੂਰਾ ਇਹ?
ਮੈਂ ਲਖਵੀਰ ਸਿੰਘ, ਕ੍ਰਾਂਤੀਕਾਰੀ ਪੇਂਡੂ ਮਜ਼ਦੂਰ ਯੂਨੀਅਨ ਦਾ ਸੂਬਾ ਕਮੇਟੀ ਮੈਂਬਰ। ਸਾਡੇ ਕੋਲੇ ਪਿੰਡ ਜੌਨ ਵਾਲੇ ਤੋਂ ਪਹੁੰਚ ਕੀਤੀ। ਇਹਨਾਂ ਦੀ ਰਿਸ਼ਤੇਦਾਰੀ ਦੇ ਵਿੱਚ ਇੱਕ ਬੰਦਾ ਮੀਟ ਦੀ ਦੁਕਾਨ ਕਰਦਾ। ਮੀਟ ਦੀ ਦੁਕਾਨ ਦੇ ਉੱਤੇ ਇੱਥੋਂ ਦੇ ਠੇਕੇਦਾਰ ਇੱਥੋਂ ਪੰਜ ਗਰਾਈ ਦੀ ਪੁਲਿਸ ਚੌਂਕੀ ਦੀ 5000 ਰੁਪਈਆ ਇਹਨਾਂ ਕੋਲੋਂ ਲੈ ਕੇ ਉੱਥੇ ਦਾਰੂ ਵਿਕਾਉਂਦੇ ਆ। ਉਸ ਤੋਂ ਬਾਅਦ ਜਦੋਂ ਉਹਦੀ ਦਾਰੂ ਵਿਕਣ ਲੱਗ ਜਾਂਦੀ ਆ, ਕਿਉਂਕਿ ਉਸ ਪਿੰਡ ਦੇ ਵਿੱਚ ਠੇਕਾ ਮੌਜੂਦ ਨਹੀਂ ਹੈ, ਤੇ ਉਹ ਦਾਰੂ ਜਿਹੜੀ ਵਿਕਦੀ ਆ, ਇਹ ਠੇਕੇਦਾਰ ਨਾਲੇ ਤਾਂ ਆਪਣੀ ਦਾਰੂ ਵਿਕਾਉਂਦੇ ਆ, ਨਾਲੇ 5000 ਰੁਪਈਆ ਇੱਥੋਂ ਉਹ ਭਰਦੇ ਆ। ਜਦੋਂ ਉਹ ਦੀ ਦਾਰੂ ਵਿਕਣ ਲੱਗ ਜਾਂਦੀ ਆ ਤਾਂ ਉਸ ਨੌਜਵਾਨ ਕੋਲੋਂ ਇਹਨੇ ਡਿਮਾਂਡ ਕਰਦੇ ਆ ਵੀ 5000 ਥੋੜਾ, ਹੁਣ ਤੂੰ 20,000 ਰੁਪਈਆ ਦੇ। ਜਦੋਂ ਉਹ 20,000 ਦੇਣ ਤੋਂ ਸਮਰੱਥ ਸੀਗਾ ਤੇ ਇਹਨਾਂ ਨੇ ਕੀ ਕੀਤਾ, ਉਹਨੂੰ ਰਾਤ ਨੂੰ ਜਾ ਕੇ ਚੱਕਿਆ 5-6 ਵਜੇ, ਉਹਦੇ ਉੱਤੇ ਹਰਿਆਣੇ ਦੀ ਦਾਰੂ ਪਾਈ ਤੇ ਉਹਦਾ ਕੁੱਟ-ਕੁੱਟ ਕੇ ਬੁਰਾ ਹਾਲ ਕੀਤਾ ਤੇ ਪਤਾ ਨਹੀਂ ਕਿਹੜੇ ਹਿਸਾਬ ਨਾਲ ਡਾਕਟਰ ਕੋਲੋਂ ਪੋਸਟਮਾਰਟਮ ਦੀ ਇਹਨਾਂ ਨੇ ਰਿਪੋਰਟ ਬਣਵਾਈ ਆ, ਉਹਨੂੰ ਜੇਲ੍ਹ ਛੱਡ ਆਂਦਾ। ਉਹਦੇ ਨਾਲ ਦਾ ਸਾਥੀ ਦੱਸਦਾ ਕਿ ਇਹ ਜੇਲ੍ਹ ਦੇ ਵਿੱਚ 12 ਦਿਨ ਰਿਹਾ। 12 ਦਿਨ ਇਹਦੇ ਰੋਟੀ ਵੀ ਨਹੀਂ ਪਚੀ, ਜਿਹੜਾ ਕੁਝ ਖਾਂਦਾ ਸੀਗਾ ਉਹ ਨਾਲ ਦੀ ਨਾਲ ਹੀ ਉਹ ਸਾਲੀ ਕਰ ਦਿੰਦਾ ਸੀਗਾ। ਸਿਰਫ 12 ਦਿਨਾਂ ਦੇ ਵਿੱਚ ਇੱਕ ਦਿਨ ਇਹਨਾਂ ਨੂੰ ਡਾਕਟਰ ਦੇ ਟ੍ਰੀਟਮੈਂਟ ਮਿਲਿਆ, ਉਸ ਤੋਂ ਬਾਅਦ ਉਵੇਂ ਹੀ ਰਿਹਾ। ਤੇ ਘਰ ਵਾਲਿਆਂ ਨੇ ਜਦੋਂ ਇਹਦੀ ਜ਼ਮਾਨਤ ਲਾ ਲਈ ਤਾਂ ਇਹਦੀ ਜ਼ਮਾਨਤ ਹੋ ਜਾਂਦੀ ਆ। ਇਹਨੂੰ ਚੱਕ ਕੇ ਮੋਟਰਸਾਈਕਲ ਦੇ ਪਿੱਛੇ ਜਾ ਕੇ ਸਾਧਨ ਦੇ ਪਿੱਛੇ ਬਹਾ ਦਿੰਦੇ ਆ। ਜਦੋਂ ਉਹ ਥੋੜੀ ਜਿਹੀ ਵਾਟ ਜੇਲ੍ਹ ਤੋਂ ਜਾਂਦਾ ਤੇ ਜਾ ਕੇ ਉਹਨੂੰ ਹਸਪਤਾਲ ਦੇ ਵਿੱਚ ਦਿਖਾਉਂਦੇ ਆ ਤੇ ਇਹ ਨੌਜਵਾਨ ਮਰਿਆ ਹੋਇਆ ਸੀਗਾ ਤੇ ਜਾਂਦਾ ਜਾਂਦਾ ਮਰ ਗਿਆ। ਮਰਿਆ ਕਿਵੇਂ? ਹੁਣ ਇਹਦੀ ਡਾਕਟਰ ਦੀ ਰਿਪੋਰਟ ਆਉਣ ਵਾਲੀ ਆ। ਮਰਿਆ ਕਿਵੇਂ? ਪੁਲਿਸ ਦੀ ਕੁੱਟ ਨਾਲ ਮਰਿਆ, ਕਿਉਂਕਿ ਪੁਲਿਸ ਜ਼ਬਰ ਕਰਦੀ ਆ। ਜਦੋਂ ਪੁਲਿਸ ਮਜ਼ਦੂਰਾਂ ਦੇ ਜਾਂ ਕਿਸਾਨਾਂ ਦੇ ਜਾਂ ਹੋਰ ਨੌਜਵਾਨਾਂ ਨੂੰ ਚੱਕ ਕੇ ਸ਼ਾਮ ਨੂੰ ਥਾਣਿਆਂ ਦੇ ਵਿੱਚ ਲਿਆਉਂਦੀ ਆ, ਕੋਈ ਦਾਰੂ ਪੀ ਕੇ ਜਾਂ ਕੋਈ ਕੁਛ ਕਰਕੇ, ਫਿਰ ਇਹਨਾਂ ਨੂੰ ਪਤਾ ਨਹੀਂ ਲੱਗਦਾ। ਇਹ ਕੋਈ ਅੱਜ ਕੱਲ੍ਹ ਦੀ ਜਾਂ ਇਕੱਲੇ ਇਹ ਜੌਨ ਵਾਲੇ ਪਿੰਡ ਦੀ ਦੁਰਘਟਨਾ ਨਹੀਂ, ਇਹ ਹੁਣ ਗੋਨਿਆਣੇ ਵਿੱਚ ਵੀ ਹੋਇਆ, ਬਹੁਤ ਪਿੰਡਾਂ ਦੇ ਵਿੱਚ, ਖਾਸ ਕਰਕੇ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਮੁੰਡਿਆਂ ਨੂੰ, ਇੱਕ ਜਿਹੜੀ ਯੰਗ ਪੀੜ੍ਹੀ ਆ, ਕੋਈ ਨੂੰ ਗੈਂਗਸਟਰ ਨਾਲ ਜੋੜ ਕੇ ਗੋਲੀਆਂ ਮਾਰੀਆਂ ਜਾ ਰਹੀਆਂ, ਕਿਸੇ ਨੂੰ ਕੁੱਟ ਕੇ ਗੋਲੀਆਂ ਮਾਰੀਆਂ ਜਾ ਰਹੀਆਂ, ਕਿਸੇ ਤੇ ਕੇਸ ਪਾਏ ਜਾ ਰਹੇ ਆ, ਕਿਉਂਕਿ ਜਿਵੇਂ ਸਾਡੀ ਪਹਿਲਾਂ ਇਹਨਾਂ ਨੇ ਜਵਾਨੀ ਬਰਬਾਦ ਕੀਤੀ ਆ, ਇਸੇ ਰਾਹ ਦੀ ਭਗਵੰਤ ਮਾਨ ਸਰਕਾਰ ਤੁਰੀ ਹੋਈ ਆ ਕਿ ਜਿਹੜੀ ਇਹ ਪੰਜਾਬ ਦੀ ਪੀੜ੍ਹੀ ਆ, ਯੰਗ ਪੀੜ੍ਹੀ ਆ, ਇਹ ਅੱਗੇ ਨਾ ਆਵੇ, ਇਹਨੂੰ ਬਰਬਾਦ ਕੀਤਾ ਜਾਵੇ।
ਅੱਛਾ ਪ੍ਰਧਾਨ ਜੀ, ਹੁਣ ਤੁਸੀਂ ਅੰਦਰ ਜਾ ਕੇ ਆਏ ਹੋ, ਪ੍ਰਸ਼ਾਸਨ ਦੇ ਨਾਲ ਮੁਲਾਕਾਤ ਕੀਤੀ ਹੈਗੀ ਆ, ਡੀਐਸਪੀ ਸਾਹਿਬ ਦੇ ਨਾਲ ਗੱਲਬਾਤ ਹੋਈ ਹੈ, ਕੀ ਵਿਸ਼ਵਾਸ ਦਿਵਾਇਆ ਗਿਆ?
ਦੇਖੋ, ਮੈਂ ਜਗਜੀਤ ਸਿੰਘ ਜੱਸਾਣਾ ਮੇਰਾ ਨਾਂ, ਮੈਂ ਦਿਹਾਤੀ ਮਜ਼ਦੂਰ ਸਭਾ ਦਾ ਸੂਬਾ ਕਮੇਟੀ ਮੈਂਬਰ ਹਾਂ। ਵੱਖ-ਵੱਖ ਜਿਹੜੀਆਂ ਮਜ਼ਦੂਰ ਜਥੇਬੰਦੀਆਂ, ਉਹ ਸਾਰੀਆਂ ਇੱਥੇ ਆਈਆਂ। ਥਾਣੇ ਮੂਹਰੇ ਜਿਹੜਾ ਧਰਨਾ ਲੱਗਿਆ, ਉਹਨਾਂ ਨੇ ਇਹ ਵਿਸ਼ਵਾਸ ਦਿਵਾਇਆ ਕਿ ਅਸੀਂ 8 ਤਰੀਕ ਤੱਕ ਜਿਹੜੀ ਇਨਕੁਆਇਰੀ ਰਿਪੋਰਟ ਤੁਹਾਨੂੰ ਪੇਸ਼ ਕਰ ਦਿਆਂਗੇ, ਜਿਹੜੀ ਪੋਸਟਮਾਰਟਮ ਦੀ ਰਿਪੋਰਟ ਆ, ਉਹ ਤੁਹਾਡੇ ਕੋਲੇ ਆ ਜਾਊਗੀ। ਸਾਨੂੰ ਤੁਸੀਂ ਲਿਖਤੀ ਦਿਓ ਕਿ ਜਿਹੜੀ ਇਹ ਤਸ਼ੱਦਦ ਹੋਇਆ, ਪ੍ਰੋਪਰ ਤਸ਼ੱਦਦ ਪੁਲਿਸ ਨੇ ਕੀਤਾ, ਉਹਦੀ ਤੁਸੀਂ ਲਿਖ ਕੇ ਇੱਕ ਅਰਜ਼ੀ ਸਾਨੂੰ ਦਿਓ। ਅਸੀਂ ਜਥੇਬੰਦੀਆਂ ਵਾਲਿਆਂ ਨੇ ਫੈਸਲਾ ਕੀਤਾ ਕਿ ਜੇਕਰ ਇਹ ਸਾਰਾ ਕੁਝ ਜਿਹੜਾ ਅੰਦਰ ਗੱਲਬਾਤ ਹੋਈ ਆ ਮਜ਼ਦੂਰ ਜਥੇਬੰਦੀਆਂ ਦੀ, ਜਥੇਬੰਦੀਆਂ ਦੇ ਆਗੂ ਵੱਡੇ ਆਏ ਸੀ, ਗੁਰਨਾਮ ਸਿੰਘ ਦੌਦ ਦਿਹਾਤੀ ਮਜ਼ਦੂਰ ਸਭਾ ਵੱਲੋਂ ਆਏ ਆ, ਸਾਰਿਆਂ ਨੇ ਇਹ ਰਾਏ ਕੀਤੀ ਆ ਕਿ ਜੇਕਰ ਪੁਲਿਸ ਜਾਂ ਪ੍ਰੋਪਰ ਕਾਰਵਾਈ ਸਾਡੀ ਨਹੀਂ ਹੁੰਦੀ, ਨਹੀਂ ਸੁਣਾਈ ਹੁੰਦੀ, ਤਾਂ ਫਿਰ ਅਸੀਂ ਜਿਹੜਾ 9 ਤਰੀਕ ਨੂੰ ਫਿਰ ਵੱਡਾ ਇਕੱਠ ਕਰਾਂਗੇ ਤੇ ਉਦੋਂ ਵੱਡੀ ਤਾਦਾਦ 'ਚ ਲੋਕ ਇਕੱਠੇ ਕਰਾਂਗੇ। ਇੱਥੇ ਧਰਨਾ ਪ੍ਰਦਰਸ਼ਨ ਵੀ ਕਰਾਂਗੇ, ਕਿਉਂਕਿ ਬਲਵਿੰਦਰ ਸਿੰਘ ਦਾ ਅਸੀਂ ਸਮਝਦੇ ਵੀ ਕਤਲ ਹੋਇਆ, ਪੁਲਿਸ ਤਸ਼ੱਦਦ ਕੀਤਾ ਪਹਿਲਾਂ, ਫਿਰ ਉਸੇ ਤਰ੍ਹਾਂ ਹੀ ਉਸ ਨੂੰ ਉਹਦਾ ਨਕਲੀ ਜਿਹੜੀ ਡਾਕਟਰੀ ਰਿਪੋਰਟ ਬਣਾ ਕੇ ਜੇਲ੍ਹ ਭੇਜਿਆ ਗਿਆ ਤੇ ਜੇਲ੍ਹ ਦੇ ਵਿੱਚ ਉਹਦੀ ਮੌਤ ਹੋਈ ਹੈ। ਇਸ ਲਈ ਅਸੀਂ ਸਾਰੀ ਜਥੇਬੰਦੀਆਂ ਵਾਲੇ ਇਸ ਗੱਲ ਤੇ ਖੜ੍ਹੇ ਹਾਂ ਕਿ ਜਿੰਨਾ ਚਿਰ ਪਰਿਵਾਰ ਨੂੰ ਇਨਸਾਫ ਨਹੀਂ ਮਿਲੂਗਾ, ਅਸੀਂ ਲੜਾਂਗੇ, ਸੰਘਰਸ਼ ਕਰਾਂਗੇ, ਸੰਘਰਸ਼ ਤੇਜ਼ ਕਰਾਂਗੇ।
ਅੱਛਾ ਪ੍ਰਧਾਨ ਜੀ, ਕਿਤੇ ਨਾ ਕਿਤੇ ਇਹ ਨਹੀਂ ਲੱਗਦਾ ਹੈਗਾ ਕਿ 8 ਤਰੀਕ ਦਾ ਫੇਰ ਸਮਾਂ ਦੇ ਦਿੱਤਾ ਗਿਆ? 26 ਤਰੀਕ ਦੀ ਪਹਿਲਾਂ ਤੋਂ ਡੈਥ ਹੋਈ ਆ, ਹਾਲ ਤੱਕ ਸੰਸਕਾਰ ਨਹੀਂ ਹੋਇਆ ਹੈਗਾ, ਇੰਨੀ ਲੇਟ ਕਿਉਂ ਹੈਗਾ ਪ੍ਰੋਸੈਸ? ਜਦ ਕਿ ਇਸ ਚੀਜ਼ ਦਾ ਤਾਂ ਪਤਾ ਹੀ ਹੁੰਦਾ ਹੈਗਾ ਵੀ ਉਸ ਦਿਨ ਕਿਹਨਾਂ ਦੀ ਡਿਊਟੀ ਸੀਗੀ। ਇੱਕ ਵਾਰੀ ਇਹ ਨਹੀਂ ਸੀਗਾ ਵੀ ਪਰਚਾ ਬੰਦ?
ਦੇਖੋ ਜੀ, ਇਹਦੇ ਨਾਲ ਇੱਕ ਵਾਰੀ ਇਹਨਾਂ ਨੇ, ਪੁਲਿਸ ਨੇ ਘੱਲੂਘਾਰੇ ਦਾ ਕਹਿ ਕੇ ਸਾਡੇ ਕੋਲੋਂ 6 ਤਰੀਕ ਤੱਕ ਖਹਿੜਾ ਛਡਾਇਆ। ਉਹ ਕਹਿੰਦੇ ਮੁੜ ਕੇ 2 ਦਿਨ ਸਾਨੂੰ ਦਿਓ, 7 ਤੇ 8, ਇਹਦੇ ਵਿੱਚ ਅਸੀਂ ਪੂਰੀ ਇਨਕੁਆਇਰੀ ਕਰਕੇ ਜਿਹੜੀ ਬਣਦੀ ਕਾਰਵਾਈ ਕਰਾਂਗੇ। ਜੇ ਬਾਈ ਚਾਂਸ ਇਹ ਪੁਲਿਸ ਕਾਰਵਾਈ ਨਾ ਕਰੂਗੀ, ਹੁਣ ਸਾਨੂੰ ਡੀਐਸਪੀ ਸਾਹਿਬ ਇੱਥੇ ਵਿਸ਼ਵਾਸ ਦਿਵਾ ਕੇ ਗਿਆ, ਅਸੀਂ ਸੱਤ ਮਜ਼ਦੂਰ ਜਥੇਬੰਦੀਆਂ ਦੇ ਮੋਰਚੇ ਬੰਨਿਓ ਅਸੀਂ ਟਿਕ ਕੇ ਨਹੀਂ ਬੈਠਾਂਗੇ ਜਿੰਨਾ ਚਿਰ ਇਹ ਕਤਲ ਦਾ ਜਿਹੜਾ ਕੀਤਾ ਹੋਇਆ, ਇਹਦਾ ਪਰਚਾ ਦਰਜ ਨਹੀਂ ਹੋ ਜਾਂਦਾ। ਜਿਹੜੇ ਅਧਿਕਾਰੀ ਆ, ਉਹਨਾਂ ਤੇ ਉਹਨਾਂ ਨੂੰ ਮੁਅੱਤਲ ਨਹੀਂ ਕਰ ਦਿੰਦੇ ਤੇ ਜਿਹੜੀ ਇਹਨਾਂ ਦੀ ਬਣਦੀ ਇਹਨਾਂ ਨੂੰ ਕੋਈ ਮੁਆਵਜ਼ਾ ਉਹ ਦਿੱਤਾ ਨਹੀਂ ਜਾਂਦਾ। ਅਸੀਂ ਓਨਾ ਟਾਈਮ ਟਿਕ ਕੇ ਨਹੀਂ ਬੈਠਾਂਗੇ, ਅਸੀਂ ਓਨਾ ਟਾਈਮ ਆਪਦਾ ਸੰਘਰਸ਼ ਕਰਾਂਗੇ।
ਅੱਛਾ, ਪਿਛਲੇ ਦਿਨਾਂ ਤੋਂ ਕਾਫੀ ਸਾਰੀਆਂ ਗੱਲਾਂ ਨਿਕਲ ਕੇ ਸਾਹਮਣੇ ਆ ਰਹੀਆਂ, ਕਿਵੇਂ ਦੇਖਦੇ ਹੋ ਇਸ ਸਮੇਂ ਦੇ ਦੌਰਾਨ ਇਸ ਦੌਰ ਨੂੰ ਕਿਵੇਂ ਦੇਖਦੇ ਹੋ? ਮਾਨ ਸਰਕਾਰ ਬਦਲਾਵ ਲੈ ਕੇ ਆ ਰਹੀ ਸੀਗੀ, ਪੰਜਾਬ ਦੇ ਵਿੱਚ ਕੀ ਵਾਕਈ ਬਦਲਾਵ ਆਇਆ?
ਅਸਲ ਵਿੱਚ ਇਹ ਮੌੜ ਸਾਹਿਬ ਬਦਲਾਵ ਨਹੀਂ ਆਇਆ ਗਾ। ਜਿਹੜੇ ਲੋਕ ਸੀਗੇ 70 ਸਾਲ ਹੋ ਗਏ ਉਹਨਾਂ ਸਰਕਾਰਾਂ ਤੋਂ ਅੱਕੇ ਪਏ ਸੀਗੇ, ਇਹਨਾਂ ਨੂੰ ਤਾਂ ਕੋਈ ਜਾਣਦਾ ਤੱਕ ਨਹੀਂ ਸੀਗਾ ਇਹਨਾਂ ਨੂੰ, ਜਿਨ੍ਹਾਂ ਨੂੰ ਇਹਨਾਂ ਨੇ ਐਮਐਲਏ ਬਣਾਤਾ। ਇਹ ਭਗਵੰਤ ਮਾਨ ਇਹ ਡੁਪਲੀਕੇਟ ਸੀਗਾ ਜਿਹੜਾ ਆਪਾਂ ਇਹਨੂੰ ਰਾਜੇ ਵਾਲੀ ਕੁਰਸੀ ਤੇ ਬਾਤਾ। ਨਾ ਤਾਂ ਇਹਨਾਂ ਨੂੰ ਕਿਸੇ ਮਜ਼ਦੂਰ ਦੀ ਪਰਵਾਹ, ਨਾ ਇਹਨਾਂ ਨੂੰ ਕਿਸੇ ਕਿਸਾਨ ਦੀ ਪਰਵਾਹ। ਇਹੀ ਭਗਵੰਤ ਮਾਨ ਆ ਜਦੋਂ ਆ ਕੇ ਸੱਥਾਂ ਦੇ ਵਿੱਚ ਸੰਤ ਰਾਮਦਾਸੀ ਦੇ ਸਾਡੇ ਮਜ਼ਦੂਰਾਂ ਦੇ ਕਵੀ ਦੇ ਗੀਤ ਗਾਉਂਦਾ ਰਹਿੰਦਾ ਸੀ, ਮਘਦਾ ਰਹੀਂ ਵੇ ਸੂਰਜਾ ਕੰਮੀਆਂ ਦੇ ਵਿਹੜੇ। ਅੱਜ ਇਹੀ ਭਗਵੰਤ ਮਾਨ ਦੀ ਸਰਕਾਰ ਆ, ਸਾਡੇ ਘਰਾਂ ਦੇ ਵਿੱਚੋਂ ਸਾਡੇ ਜਿਹੜੇ ਸੂਰਜ ਆ ਉਹਨਾਂ ਨੂੰ ਚੱਕ ਕੇ ਉਹਨਾਂ ਨੂੰ ਛਪਾ ਰਹੀ ਆ, ਉਹਨਾਂ ਨੂੰ ਕੁੱਟ ਕੇ ਮਾਰ ਕੇ ਉਹਨਾਂ ਨੂੰ ਸਾਡੇ ਚੋਂ ਖਤਮ ਕਰ ਰਹੀ ਆ। ਕਿਉਂਕਿ ਭਗਵੰਤ ਮਾਨ ਸਰਕਾਰ ਤੇ ਹੁਣ ਲੋਕਾਂ ਨੂੰ ਵਿਸ਼ਵਾਸ ਨਹੀਂ ਬਹੁਤਾ ਰਹਿ ਗਿਆ, ਕਿਉਂ ਬਹੁਤ ਇੱਕ ਨਹੀਂ ਗਾ ਇਹ ਇਲਾਕੇ ਇਲਾਕੇ ਦੇ ਵਿੱਚ ਖਬਰਾਂ ਵਾਪਰ ਰਹੀਆਂ। ਨੌਜਵਾਨਾਂ ਨੂੰ ਚੱਕਣਾ, ਕਿਸੇ ਦੇ ਗੋਲੀ ਮਾਰ ਦੇਣੀ, ਕਿਸੇ ਨੂੰ ਚੱਕ ਕੇ ਥਾਣੇ 'ਚੋਂ ਕੁੱਟ ਕੇ ਮਾਰ ਦੇਣਾ, ਇਹ ਕੋਈ ਨਵੀਂ ਘਟਨਾ ਨਹੀਂ ਗੀ, ਇਹ ਰੋਜ਼ ਦੀ ਘਟਨਾ।
ਜੀ। ਅੱਛਾ, ਪਿਛਲੇ ਸਮੇਂ ਦੇ ਦੌਰਾਨ ਇੱਕ ਦੌਰ ਰਿਹਾ ਹੈਗਾ ਜਗਜੀਤ ਜੀ, ਵੀ ਪਹਿਲਾਂ ਵੀ ਆ ਜਿਹੜਾ ਝੂਠੇ ਪੁਲਿਸ ਮੁਕਾਬਲੇ ਬਣਾਏ ਜਾਂਦੇ ਰਹੇ, ਹੁਣ ਵੀ ਆਪਾਂ ਦੇਖਦੇ ਹੈਗੇ ਕਿ ਹਰ ਤੀਜੇ ਦਿਨ ਇੱਕੋ ਪੈਟਰਨ ਦੇ ਵਿੱਚ ਆ ਜਿਹੜਾ ਨੌਜਵਾਨਾਂ ਦੇ ਗੋਲੀਆਂ ਮਾਰੀਆਂ ਜਾ ਰਹੀਆਂ। ਨੌਜਵਾਨ, ਖਬਰਾਂ ਇਸ ਤਰ੍ਹਾਂ ਲੱਗਦੀਆਂ ਹੈਗੀਆਂ ਵੀ ਨੌਜਵਾਨ ਨੂੰ ਹਿਰਾਸਤ ਦੇ ਵਿੱਚ ਲਿਆ, ਫਿਰ ਨੌਜਵਾਨ ਭੱਜਿਆ, ਫਿਰ ਉਹਦੀ ਲੱਤ ਦੇ ਵਿੱਚ ਗੋਲੀ ਮਾਰੀ। ਅਨੇਕਾਂ ਹੀ ਖਬਰਾਂ ਜਿਹੜੀਆਂ ਮਹੀਨੇ ਦੇ ਵਿੱਚ ਇਸ ਤਰ੍ਹਾਂ ਦੀਆਂ ਲੱਗਦੀਆਂ ਵੀ ਲੱਤ ਦੇ ਵਿੱਚ ਹੀ ਗੋਲੀ ਵੱਜ ਰਹੀ ਹੈਗੀ ਆ। ਇਸ ਤਰੀਕੇ ਦੇ ਨਾਲ ਜਦੋਂ ਪੁਲਿਸ ਇਸ ਤਰੀਕੇ ਦੇ ਨਾਲ ਕੰਮ ਕਰ ਰਹੀ, ਕਿਵੇਂ ਦੇਖਦੇ ਹੋ ਇਹ ਸਭ ਕਾਸੇ ਨੂੰ?
ਦੇਖੋ, ਜਿਹੜਾ ਇਹਨਾਂ ਨੇ ਨਾਅਰਾ ਦਿੱਤਾ ਵੀ ਨਸ਼ਾ ਹਟਾਵਾਂਗੇ, ਉਹਦੇ ਤਹਿਤ ਦੋਸ਼ੀ ਨੌਜਵਾਨ ਜਾਣੀ ਕਿ ਜਿਹੜੇ ਚਿੱਟਾ ਖਾਂਦੇ ਆ ਜਾਂ ਚਿੱਟਾ ਵੇਚਣ ਵਾਲੀਆਂ ਵੱਡੀਆਂ ਮੱਛੀਆਂ, ਉਹਨਾਂ ਨੂੰ ਨਹੀਂ ਫੜਿਆ ਜਾ ਰਿਹਾ। ਇਹ ਇਸ ਤਰ੍ਹਾਂ ਦਾ ਹੀ ਦੌਰ ਆ ਜਿਵੇਂ 1984 ਤੋਂ ਪਹਿਲਾਂ ਜਿਹੜਾ ਨੌਜਵਾਨਾਂ ਨੂੰ ਫੜ ਕੇ ਝੂਠੇ ਮੁਕਾਬਲਿਆਂ 'ਚ ਮਾਰ ਦਿੱਤਾ ਜਾਂਦਾ ਸੀ। ਮੈਂ ਸਮਝਦਾ ਵੀ ਇਹੀ ਦੌਰ ਭਗਵੰਤ ਮਾਨ ਸਰਕਾਰ ਨੇ ਚਲਾਇਆ ਹੋਇਆ। ਅਸੀਂ ਇਸ ਭਗਵੰਤ ਮਾਨ ਸਰਕਾਰ ਦੀ ਇਸ ਗੱਲੋਂ ਨਿਖੇਧੀ ਕਰਦੇ ਹਾਂ ਤੇ ਅਸੀਂ ਮਜ਼ਦੂਰ ਜਥੇਬੰਦੀਆਂ ਵਾਲੇ ਇਹ ਸਮਝਦੇ ਹਾਂ ਵੀ ਇਸ ਤਰ੍ਹਾਂ ਦੀਆਂ ਘਟਨਾਵਾਂ ਦੇ ਉੱਤੇ ਹੋਣਗੀਆਂ, ਪਹਿਲਾਂ ਵੀ ਹੋਈਆਂ, ਇਹ ਸਰਕਾਰ ਕਰਦੀ ਰਹੀ ਆ ਤੇ ਅਸੀਂ ਇਸ ਲਈ ਲੜਾਂਗੇ, ਡਟ ਕੇ ਖੜਾਂਗੇ।